ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸੂਟ ਬਹੁਤ ਸੋਹਣੇ, ਟਰੈਂਡੀ ਤੇ ਐਕਸਕਲੂਸਿਵ ਲੈ ਕੇ ਆਈ ਹਾਂ। ਰੰਗ ਤੇ ਡਿਜ਼ਾਈਨ ਵਿੱਚ, ਪੈਟਰਨ ਵਿੱਚ ਬਹੁਤ ਹੀ ਪਿਆਰੇ ਤੇ ਸੁਪੀਰੀਅਰ ਕੁਆਲਿਟੀ ਦੇ ਸਾਰੇ ਸੂਟ ਨੇ। ਪ੍ਰਾਈਸ ਅਫੋਰਡੇਬਲ ਹੈ, ਕੁਛ ਰੇਟ ਹੈਗੇ ਨੇ 1000 ਤੋਂ ਉੱਪਰ ਵਾਲੇ, 2000 ਤੋਂ ਉੱਪਰ ਵਾਲੇ ਵੀ, ਬਟ ਸਾਰੇ ਹੀ ਸਾਰੇ ਸੂਟ ਜਿੰਨੇ ਵੀ ਨੇ ਵੈਡਿੰਗ ਸਪੈਸ਼ਲ ਨੇ, ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਸੂਟ ਲੈ ਕੇ ਆਈ ਹਾਂ। ਰੰਗ ਬਹੁਤ ਪਿਆਰੇ ਸੋਹਣੇ ਨੇ, ਕਿਉਂਕਿ ਵੈਡਿੰਗ ਸੀਜ਼ਨ ਚੱਲ ਰਿਹਾ ਤੇ ਇਸ ਲਈ ਸਾਰੇ ਕਸਟਮਰ ਵੈਡਿੰਗ ਸਪੈਸ਼ਲ ਸੂਟ ਮੰਗਦੇ ਨੇ। ਸਪੈਸ਼ਲ ਉਹਨਾਂ ਦੀ ਡਿਮਾਂਡ 'ਤੇ ਸਾਰੇ ਸੂਟ ਆਏ ਨੇ। ਇਹਨਾਂ ਵਿੱਚ ਕੁਝ ਸੂਟਾਂ ਵਿੱਚ ਤੁਹਾਨੂੰ ਸਿੰਗਲ ਸਿੰਗਲ ਕਲਰ ਮਿਲੇਗਾ, ਕੁਛ ਵਿੱਚ ਜ਼ਿਆਦਾ ਕਲਰ ਹੈਗੇ ਨੇ। ਤੁਸੀਂ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ। ਇਹ ਮਸਲੀਨ ਦਾ, ਪਿਓਰ ਮਸਲੀਨ ਦੀ ਸ਼ਰਟ ਆਏਗੀ, ਫਰੰਟ 'ਤੇ ਐਮਬ੍ਰੋਇਡਰੀ ਆਏਗੀ, ਚਿਨੌਨ ਦਾ ਐਮਬ੍ਰੋਇਡਰ ਦੁਪੱਟਾ ਮਿਲੇਗਾ। ਰੇਟ ਇਹਦਾ 780 ਰੁਪਇਆ। ਸਿੰਪਲ ਸੋਬਰ ਜਿਹੀਆਂ ਕਲੈਕਸ਼ਨਾਂ ਨੇ, ਬਟ ਇਹ ਹੈ ਕਿ ਪਾਰਟੀ 'ਤੇ ਪਾ ਸਕਦੇ ਹੋ, ਸਿੰਪਲ ਸੂਟ ਨੇ। ਇਹ ਵਾਲੇ ਸੂਟ ਕਾਟਨ ਦੇ ਨੇ, ਇਹ ਤੁਹਾਨੂੰ 480 ਦੇ ਵਿੱਚ ਸੂਟ ਮਿਲ ਜੇਗਾ ਪਿਓਰ ਕਾਟਨ ਦਾ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ ਮਿਲੇਗਾ। ਰੰਗਾਂ ਦੀ ਇਸ ਕਲੈਕਸ਼ਨ ਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੁੰਦੀ, ਰੰਗ, ਡਿਜ਼ਾਈਨ, ਪੈਟਰਨ ਕਾਫੀ ਇਹਦੇ ਵਿੱਚ ਅਵੇਲੇਬਲ ਹੁੰਦੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ 6239245750 ਐਡ ਕੀਤਾ ਆ। ਕਿਸੇ ਵੀ ਤਰ੍ਹਾਂ ਦੀ ਕੁਐਰੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਇੱਥੇ ਐਡ ਕੀਤੀਆਂ ਨੇ, ਬਾਕੀ ਇਹਨਾਂ ਦੇ ਵਿੱਚ ਹੋਰ ਵੀ ਰੰਗ ਅਤੇ ਡਿਜ਼ਾਈਨ ਪੈਟਰਨ ਅਵੇਲੇਬਲ ਹੈਗੇ ਨੇ। ਉਹ ਵੇਖਣੇ ਆ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਤੁਹਾਨੂੰ ਇੱਥੇ ਐਡ ਕੀਤਾ ਹੋਇਆ। ਅਗਰ ਨਵੇਂ ਹੋ ਚੈਨਲ 'ਤੇ ਤਾਂ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਕਿਹੜੇ ਡਿਜ਼ਾਈਨ ਵਿੱਚ, ਕਿਹੜੇ ਕਿਹੜੇ ਪ੍ਰਿੰਟ ਦੇ ਵਿੱਚ ਟਰੈਂਡ ਕਰ ਰਹੇ ਨੇ। ਸੂਟਾਂ ਦੀਆਂ ਹੋਰ ਅਪਡੇਟਸ ਦੇਖਣੀਆਂ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਅਪਡੇਟਸ ਸਟੇਟਸ ਸ਼ੋਅ ਹੋ ਜਾਏਗਾ। ਅਗਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਡੇਲੀ ਅਪਡੇਟਸ ਦੇ ਲਈ ਆਪਣੇ ਗਰੁੱਪ ਵਿੱਚ। ਫਿਰ ਤੁਹਾਨੂੰ ਡੇਲੀ ਦੀਆਂ ਜੋ ਵੀ ਅਪਡੇਟਸ ਆਉਣਗੀਆਂ ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਕਲੈਕਸ਼ਨਾਂ ਦੀ, ਸੂਟਾਂ ਦੀ ਕੋਈ ਕਮੀ ਨਹੀਂ ਹੈ, ਸਾਰੇ ਤਰ੍ਹਾਂ ਦੇ ਸਾਰੇ ਡਿਜ਼ਾਈਨਾਂ ਦੇ ਨਾਲ ਪੈਟਰਨ ਵਾਲੇ ਸੂਟ ਮੇਰੇ ਕੋਲ ਅਵੇਲੇਬਲ ਨੇ। ਰੇਂਜ ਹਰ ਤਰ੍ਹਾਂ ਦੀ ਅਵੇਲੇਬਲ ਹੈ, ਰੇਂਜ ਦੀ ਵੀ ਕੋਈ ਲਿਮਿਟ ਨਹੀਂ ਹੈ। ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੇਰੇ ਮੈਸੇਜ ਕਰ ਦਿਓ। ਤੁਹਾਡੀ ਜੋ ਵੀ ਕੁਐਰੀ ਹੋਏਗੀ ਜਿਸ ਵੀ ਸੂਟ, ਜਿਸ ਤਰ੍ਹਾਂ ਦੇ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਉਸ ਦਾ ਕੁਐਰੀ ਦੇ ਅਕੋਰਡਿੰਗਲੀ ਜੋ ਵੀ ਕਲੈਕਸ਼ਨ ਅਵੇਲੇਬਲ ਹੋਣਗੀਆਂ ਜ਼ਰੂਰ ਮੈਸੇਜ ਆਏਗਾ।
ਇਹ ਵਾਲਾ ਸੂਟ ਜਿਹੜਾ ਹੈ, ਇਹ ਸਿੰਗਲ ਕਲਰ ਵਿੱਚ ਤੁਹਾਨੂੰ ਮਿਲੇਗਾ। ਟਿਸ਼ੂ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ ਤੇ ਟਿਸ਼ੂ ਵਿੱਚ ਇਹ ਸੂਟ ਆਏਗਾ। ਮੋਸਟਲੀ ਜਿਹੜੇ ਸੂਟ ਨੇ ਅੱਜ ਦੀ ਵੀਡੀਓ ਵਿੱਚ ਸਿੰਗਲ ਸਿੰਗਲ ਕਲਰ ਦੇ ਨਾਲ ਆਉਣਗੇ, ਜਿਨ੍ਹਾਂ ਵਿੱਚ ਜੋ ਵੀ ਕਲਰ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਉਹ ਤੁਹਾਨੂੰ ਉਹਨਾਂ ਦੇ ਜਿਹੜੇ ਕਲਰ ਆਪਸ਼ਨ ਨੇ ਇੱਥੇ ਸਾਰੇ ਦੇ ਸਾਰੇ ਸ਼ੋਅ ਹੋ ਜਾਣਗੇ। ਇਹ ਵਾਲਾ ਸੂਟ ਵੀ ਤੁਹਾਨੂੰ ਸਿੰਗਲ ਕਲਰ ਦੇ ਵਿੱਚ ਮਿਲੇਗਾ। ਇਹ ਬੁਟੀਕ ਕਲੈਕਸ਼ਨਾਂ ਨੇ, ਹੈਂਡ ਵਰਕ ਨਾਲ ਆਉਣਗੀਆਂ। ਇਹ ਵੀ ਸਿੰਗਲ ਕਲੈਕਸ਼ਨ ਸਿੰਗਲ ਕਲਰ ਦੇ ਵਿੱਚ ਆਏਗਾ। ਇਹ ਵਾਲੇ ਸੂਟ ਚਾਰ ਰੰਗਾਂ ਵਿੱਚ ਆਉਣਗੇ। ਥੋੜ੍ਹੇ ਹਾਈ ਰੇਟ ਵਾਲੇ ਸੂਟ ਨੇ, ਇਹਨਾਂ ਵਿੱਚ ਚਾਰ ਰੰਗ ਮੇਰੇ ਕੋਲ ਅਵੇਲੇਬਲ ਨੇ ਤੇ ਰੰਗ ਜਿਹੜੇ ਨੇ ਸਾਰੇ ਹੀ ਬਹੁਤ ਪਿਆਰੇ ਨੇ, ਸ਼ਿਮਰ ਵਿੱਚ ਆਉਣਗੇ। ਡਿਜ਼ਾਈਨਰ ਕਲੈਕਸ਼ਨਾਂ ਨੇ, ਬ੍ਰਾਂਡਡ ਕਲੈਕਸ਼ਨਾਂ ਨੇ। ਇਹ ਸਿੰਗਲ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ, 1000 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਦੋ ਰੰਗ ਨੇ ਇਹਦੇ ਵਿੱਚ, ਹੁਣ ਇੱਕ ਰੰਗ ਹੋਰ ਨਵਾਂ ਐਡ ਕੀਤਾ। ਬਾਕੀ ਅਗਰ ਤੁਹਾਡੀ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਬਹੁਤ ਪਿਆਰੇ ਨੇ, ਰਸਟ ਕਲਰ ਵਿੱਚ ਤੇ ਗ੍ਰੀਨ ਕਲਰ ਵਿੱਚ ਦੋ ਕਲਰ ਆਉਣਗੇ। ਇਹ ਵੈਲਵਟ ਦੀ ਕਲੈਕਸ਼ਨ ਆਈ ਹੈ ਘੱਟ ਰੇਟ ਵਿੱਚ, ਬਹੁਤ ਪਿਆਰੇ ਨੇ ਰੰਗ ਇਹਦੇ ਵਿੱਚ ਸੋਹਣੇ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.